ਪੰਜਾਬ ਬੀਜੇਪੀ ਦੇ ਨਵੇਂ ਪ੍ਰਧਾਨ ਜਾਖੜ ਸਾਹਿਬ ਨੇ ਕੱਲ ਝੂਠ ਬੋਲਿਆ ਔਰ ਮੈਂ ਅੱਜ ਉਹਨਾਂ ਨੂੰ ਐਕਸਪੋਜ਼ ਕਰੂੰਗਾ ਔਰ ਗਵਰਨਮੈਂਟ ਦੀ ਭਾਰਤ ਸਰਕਾਰ ਦੀ ਆਫੀਸ਼ਲ ਵੈਬਸਾਈਟ ਦਾ ਲਿੰਕ ਹੈ ਮੇਰਕੋ ਉਹ ਦਿਖਾ ਕੇ ਐਕਸਪੋਜ਼ ਕਰੂੰਗਾ ਇਹਦੇ ਚ ਸਭ ਤੋਂ ਇੱਕ ਨੰਬਰ ਤੇ ਹੈਗਾ ਆ ਪੰਜਾਬ ਦਾ ਅਮੀਰ ਵਿਰਸਾ ਭੰਗੜੇ ਗਿੱਧੇ ਫੁਲਕਾਰੀਆਂ ਕੱਟਦੀਆਂ ਮੋਟਿਆਰਾ ਉਹਦੇ ਨਾਲ ਨਾਲ ਤੀਜੇ ਨੰਬਰ ਤੇ ਹੈਗਾ ਆ ਮਾਈ ਭਾਗੋ ਦੀ ਤਸਵੀਰ ਤੇ ਚੌਥੇ ਨੰਬਰ ਤੇ ਹੈਗਾ ਆ ਮਹਾਨ ਸ਼ਾਸਕ ਜਿਹੜਾ ਜਿਹੜਾ ਦੁਨੀਆ ਦਾ ਮਹਾਨ ਸ਼ਾਸਕ ਹੋਇਆ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੂੰ ਲੈ ਕੇ ਆ ਤੇ ਪੰਜਵੀਂ ਤੇ 6ਵੇਂ ਨੰਬਰ ਤੇ ਸ਼ਹੀਦੇ ਆਜ਼ਮ ਭਗਤ ਸਿੰਘ ਲਾਲਾ ਲਾਜਪਤ ਰਾਏ ਕਰਤਾਰ ਸਿੰਘ ਸਰਾਭਾ ਤੇ ਉਧਮ ਸਿੰਘ ਜਿਹੜੇ ਮਹਾਨ ਸ਼ਹੀਦ ਹੋਏ ਤਿਰੰਗੇ ਝੰਡੇ ਨਾਲ ਇਹਨਾਂ ਦੇ ਜਿਹੜੇ ਟੀ.ਐੱਲ.ਯੂ ਆ ਝਾਂਕੀ ਆ ਇਹ ਤਿੰਨ ਕਨਸੈਪਟ ਜਿਹੜੇ ਪੰਜਾਬ ਸਰਕਾਰ ਨੇ ਭੇਜੇ ਸੀ ਔਰ ਦੇਖ ਦੀ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਜਮ੍ਹਾਂ ਹੈ ਇਹਨਾਂ ਚ ਕਿਤੇ ਵੀ ਨਾ ਤੇ ਕਿਸੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦੀ ਤਸਵੀਰ ਹੈ ਨਾ ਸਾਡੇ ਨੈਸ਼ਨਲ ਕਨਵੀਨਰ ਔਰ ਦਿੱਲੀ ਦੇ ਮਾਨਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਤਸਵੀਰ ਹੈ ਇਹਦਾ ਮਤਲਬ ਇਹ ਸਪਸ਼ਟ ਹੈ ਕਿ ਜਾਖੜ ਸਾਹਿਬ ਨੇ ਕੱਲ ਝੂਠ ਬੋਲਿਆ ਗੁੰਮਰਾਹ ਕੀਤਾ ਪੰਜਾਬ ਦੇ ਲੋਕਾਂ ਨਾਲ ਧਗਾ ਕਮਾਇਆ ਜਾਖੜ ਸਾਹਿਬ ਵਰਗੇ ਬੰਦੇ ਜਿਹੜੇ ਪੰਜਾਬੀ ਪੁੱਤ ਹੋਣ ਦਾ ਦਾਵਾ ਤੇ ਬੜੇ ਕਰਦੇ ਆ ਉਹਨਾਂ ਤੇ ਵੀ ਭਾਜਪਾ ਦਾ ਰੰਗ ਜਿਹੜਾ ਆ ਉਹ ਚੜਿਆ ਦਿਖਾਈ ਦਿੱਤਾ ਔਰ ਮੀਡੀਆ ਦੇ ਸਾਹਮਣੇ ਕੋਰਾ ਝੂਠ ਚਿੱਟਾ ਝੂਠ ਕੱਲ ਜਾਖੜ ਸਾਹਿਬ ਨੇ ਬੋਲਿਆ ਪੰਜਾਬ ਨੂੰ ਜਗ੍ਹਾ ਕਿਉਂ ਨਹੀਂ ਦਿੱਤੀ ਜਾ ਰਹੀ 26 ਜਨਵਰੀ ਨੂੰ ਪੰਜਾਬ ਦੀਆਂ ਝਾਂਕੀਆਂ ਕਿਉਂ ਨਹੀਂ ਐਕਸੈਪਟ ਕੀਤੀਆਂ ਜਾ ਰਹੀਆਂ 26 ਜਨਵਰੀ ਨੂੰ ਇਹਦਾ ਮਤਲਬ ਹੈ ਇਹਦਾ ਬਿਲਕੁਲ ਸਪਸ਼ਟ ਜਿਆ ਮਤਲਬ ਹੈ ਕਿ ਪਾਜ ਪਾ ਨੂੰ ਪੰਜਾਬ ਪੰਜਾਬੀਆਂ ਔਰ ਸ਼ਹੀਦਾਂ ਨਾਲ ਜਿਨ੍ਹਾਂ ਨੇ ਅਸਲੀ ਲੜਾਈ ਲੜੀ ਆ ਦੇਸ਼ ਦੀ ਆਜ਼ਾਦੀ ਲਈ ਉਹਨਾਂ ਸ਼ਹੀਦਾਂ ਤੋਂ ਚਾਹੇ ਉਹ ਸਰਾਬਾ ਹੋਵੇ ਚਾਹੇ ਉਦਮ ਸਿੰਘ ਹੋਣ ਚਾਹੇ ਭਗਤ ਸਿੰਘ ਹੋਣ ਇਹਨਾਂ ਤੋਂ ਨਫ਼ਰਤ ਕਰਦੀ ਆ ਮਹਾਰਾਸ਼ਟਰ ਦੀਆਂ ਝਾਕੀਆਂ ਦਾ ਕਨਸੈਪਟ ਜਿਹੜਾ ਭਾਰਤ ਸਰਕਾਰ ਦੀ ਵੈਬਸਾਈਟ ਤੇ ਮੌਜੂਦ ਹੈ ਆ ਗੁਜਰਾਤ ਦੀਆਂ ਝਾਕੀਆਂ ਦਾ ਕਨਸੈਪਟ ਜਿਹੜਾ ਭਾਰਤ ਸਰਕਾਰ ਦੀ ਵੈਬਸਾਈਟ ਤੇ ਮੌਜੂਦ ਹੈ ਤੇ ਆ ਪੰਜਾਬ ਦੀਆਂ ਝਾਂਕੀਆਂ ਦਾ ਕਨਸੈਪਟ ਇਹ ਵੀ ਭਾਰਤ ਸਰਕਾਰ ਦੀਆਂ ਵੈਬਸਾਈਟ ਤੇ ਮੌਜੂਦ ਹੈ 26 ਜਨਵਰੀ ਨੂੰ ਲੈ ਕੇ ਜਿਹੜੀਆਂ 26 ਜਨਵਰੀ ਗਣਤੰਤਰ ਦਿਵਸ ਤੇ ਜਿਹੜੀ ਪ੍ਰੇਡ ਹੋਣੀ ਆ ਉਹਦੇ ਚ ਲਗਾਤਾਰ ਦੂਸਰੇ ਸਾਲ ਪੰਜਾਬ ਦੇ ਝਾਂਕੀਆਂ ਨੂੰ ਦਰਕਨਾਰ ਕਰਕੇ ਭਾਜਪਾ ਦੀ ਮੋਦੀ ਸਰਕਾਰ ਨੇ ਪੰਜਾਬ ਨਾਲ ਵਿਤਕਰਾ ਕੀਤਾ ਆ ਔਰ ਉਸ ਵਿਤਕਰੇ ਨੂੰ ਲੈ ਕੇ ਉਮੀਦ ਕਰਦੇ ਸੀ ਕਿ ਪੰਜਾਬ ਭਾਜਪਾ ਪੰਜਾਬ ਦੇ ਨਾਲ ਖੜੀ ਦਿਖਾਈ ਦੇਊਗੀ ਲੇਕਿਨ ਜਿਸ ਤਰੀਕੇ ਨਾਲ ਪੰਜਾਬ ਬੀਜੇਪੀ ਦੇ ਨਵੇਂ ਪ੍ਰਧਾਨ ਜਾਖੜ ਸਾਹਿਬ ਨੇ ਕੱਲ ਝੂਠ ਬੋਲਿਆ ਔਰ ਮੈਂ ਅੱਜ ਉਹਨਾਂ ਨੂੰ ਐਕਸਪੋਜ਼ ਕਰੂੰਗਾ ਔਰ ਗਵਰਨਮੈਂਟ ਦੀ ਭਾਰਤ ਸਰਕਾਰ ਦੀ ਆਫੀਸ਼ਲ ਵੈਬਸਾਈਟ ਦਾ ਲਿੰਕ ਹੈ ਮੇਰਕੋ ਉਹ ਦਿਖਾ ਕੇ ਐਕਸਪੋਜ਼ ਕਰੂੰਗਾ ਇਹ ਸਾਰਿਆਂ ਨੂੰ ਪਤਾ ਹੈ ਕਿ ਭਾ ਜੀਪੀ ਜਿਹੜੀ ਆ ਇਹਨਾਂ ਨੇ ਝੂਠ ਦੀ ਦੁਕਾਨ ਖੋਲੀ ਹੋਈ ਆ ਜਦੋਂ ਦੇ ਮੋਦੀ ਸਾਹਿਬ ਸੱਤਾ 'ਚ ਆਏ ਆ WhatsApp ਯੂਨੀਵਰਸਿਟੀ ਵੀ ਇਹਨਾਂ ਦੀ ਕਾਰਡ ਆ ਉਹ ਲਗਾਤਾਰ ਝੂਠ ਬੋਲਦੇ ਆ ਲੇਕਿਨ ਜਿਸ ਤਰੀਕੇ ਨਾਲ ਪੰਜਾਬ ਦੀਆਂ ਝਾਂਕੀਆਂ ਨੂੰ ਲੈ ਕੇ ਕੱਲ ਜਾਖੜ ਸਾਹਿਬ ਨੇ ਝੂਠ ਬੋਲਿਆ ਉਹਨੂੰ ਲੈ ਕੇ ਮੈਂ ਅੱਜ ਤੁਹਾਡੇ ਸਾਹਮਣੇ ਕੁਝ ਤੱਥ ਜਿਹੜੇ ਆ ਉਹ ਰੱਖਣਾ ਚਾਹੁੰਦਾ ਆ ਮੇਰੇ ਕੋਲ ਲੈਪਟਾਪ 'ਤੇ ਵੀ ਭਾਰਤ ਸਰਕਾਰ ਦਾ ਲਿੰਕ ਹੈ ਜਿਹੜੀ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਹੈ ਇਹਦੇ 'ਚ ਜਾ ਕੇ ਤੁਸੀਂ ਮੈਂ ਤੁਹਾਨੂੰ ਲਿੰਕ ਵੀ ਦੇ ਦੂੰਗਾ ਸਾਰੇ ਪੱਤਰਕਾਰ ਦੋਸਤਾਂ ਨੂੰ ਇਹ 'ਚ ਸੀ ਡਿਟੇਲ ਦੇਖੋ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਹੁਣ ਤੱਕ ਜਿਹੜੇ-ਜਿਹੜੇ ਸੂਬਿਆਂ ਨੇ ਜਿਹੜੇ ਆਪਣੇ ਝਾਂਕੀਆਂ ਦੇ ਕਨਸੈਪਟ ਜਮਾ ਕਰਾਏ ਆ ਉਹਨਾਂ ਦੀ ਸਾਰੀ ਡਿਟੇਲ ਅਫੀਸ਼ੀਅਲ ਵੈਬਸਾਈਟ ਤੇ ਪਈ ਆ। ਜਾਖੜ ਸਾਹਿਬ ਦਾ ਇਹ ਕਹਿਣਾ ਹੈ ਕਿ ਪੰਜਾਬ ਨੇ ਜਿਹੜੀ ਝਾਂਕੀਆਂ ਦਾ ਕਨਸੈਪਟ ਭੇਜਿਆ ਸੀ ਜਿਹੜਾ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਮੀਡੀਆ ਦੇ ਸਾਥੀਆਂ ਦੇ ਸਾਹਮਣੇ ਦੋ ਦਿਨ ਪਹਿਲਾਂ ਰੱਖਿਆ ਸੀ ਜਿਦੇ ਚ ਮਾਈ ਭਾਗੋ ਊਮਨ ਏਮਪਾਵਰਮੈਂਟ ਸਾਡੇ ਜਿਹੜੇ ਸ਼ਹੀਦ ਐ ਚਾਹੇ ਉਹ ਕਰਤਾਰ ਸਿੰਘ ਸਰਾਭਾ ਐ ਚਾਹੇ ਭਗਤ ਸਿੰਘ ਐ ਸ਼ਹੀਦ ਆਜ਼ਮ ਭਗਤ ਸਿੰਘ ਚਾਹੇ ਉਦਮ ਸਿੰਘ ਹੈ ਚਾਹੇ ਲਾਲਾ ਲਾਜਪਤ ਰਾਏ ਜੀ ਹੈ ਉਹਨਾਂ ਦੀ ਇੱਕ ਝਾਂਕੀ ਤੇ ਤੀਸਰੀ ਪੰਜਾਬ ਦੇ ਜਿਹੜਾ ਵਿਰਸਾ ਆ ਪੰਜਾਬ ਦਾ ਜਿਹੜਾ ਵਿਰਾਸਤ ਹੈ ਉਹਨੂੰ ਲੈ ਕੇ ਤੀਜੀ ਝਾਂਕੀ ਭੇਜੀ ਔਰ ਉਸ ਝਾਂਕੀਆਂ ਦਾ ਕਨਸੈਪਟ ਜਿੰਨੂੰ ਲੈ ਕੇ ਜਾਖੜ ਸਾਹਿਬ ਕਹਿੰਦੇ ਜੀ ਇਹਨਾਂ ਨੇ ਤਾਂ ਮੁੱਖ ਮੰਤਰੀ ਜੀ ਦਾ ਫੋਟੋ ਲਾਤਾ ਸੀ ਇਹਨਾਂ ਨੇ ਅਰਵਿੰਦ ਕੇਜਰੀਵਾਲ ਜੀ ਦਾ ਫੋਟੋ ਲਾਤਾ ਸੀ ਇਹ ਸਿਰੇ ਤਾਂ ਝੂਠ ਸਿਰੇ ਤੋਂ ਅਸੀਂ ਨਕਾਰਦੇ ਆ ਔਰ ਇਹਦਾ ਸਭ ਤੋਂ ਵੱਡਾ ਸਬੂਤ ਇਹ ਆ ਕੀ ਅਫੀਸ਼ੀਅਲ ਵੈਬਸਾਈਟ ਪਰ ਸਰਕਾਰ ਦੀ ਜਿੱਦ ਤੇ तमाम ਸੂਬਿਆਂ ਨੇ ਆਪਣੇ ਕਨਸੈਪਟ ਜਮਾ ਕਰਾਏ ਉਹਦੇ 'ਚ ਮੈਂ ਪੰਜਾਬ ਦੇ ਕਲਿੱਕ ਕਰੂੰਗਾ ਪੰਜਾਬ ਨੂੰ ਇਹ ਲੈਪਟਾਪ ਤੇ ਵੀ ਖੋਲ ਦਿਓ ਤੇ ਆ ਜਿਹੜਾ ਤਿੰਨ ਕਨਸੈਪਟ ਹੈ ਇਹਨੂੰ ਇਹਨੂੰ ਇਧਰ ਸਕਰੀਨ 'ਵਾਲ ਸ਼ੋਅ ਕਰ ਦਿਓ ਇਹਦੇ 'ਚ ਸਭ ਤੋਂ ਇੱਕ ਨੰਬਰ ਤੇ ਹੈਗਾ ਆ ਪੰਜਾਬ ਦਾ ਅਮੀਰ ਵਿਰਸਾ ਭੰਗੜੇ ਗਿੱਧੇ ਫੁਲਕਾਰੀਆਂ ਕੱਟਦੀਆਂ ਮੋਟਿਆਰਾ ਉਦੇ ਨਾਲ ਨਾਲ ਤੀਜੇ ਨੰਬਰ ਤੇ ਹੈਗਾ ਆ ਮਾਈ ਭਾਗੋ ਦੀ ਤਸਵੀਰ ਤੇ ਚੌਥੇ ਨੰਬਰ ਤੇ ਹੈਗਾ ਆ ਮਹਾਨ ਸ਼ਾਸਕ ਜਿਹੜਾ ਜਿਹੜਾ ਦੁਨੀਆ ਦਾ ਮਹਾਨ ਸ਼ਾਸਕ ਹੋਇਆ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੂੰ ਲੈ ਕੇ ਆ ਤੇ ਪੰਜਵੀਂ ਤੇ ਛੇਵੇਂ ਨੰਬਰ ਤੇ ਸ਼ਹੀਦ 에 आजम ਭਗਤ ਸਿੰਘ ਲਾਲਾ ਲਾਜਪਤ ਰਾਏ ਕਰਤਾਰ ਸਿੰਘ ਸਰਾਭਾ ਤੇ ਉਦਮ ਸਿੰਘ ਜਿਹੜੇ ਮਹਾਨ ਸ਼ਹੀਦ ਹੋਏ ਤਰੰਗੇ ਝੰਡੇ ਨਾਲ ਇਹਨਾਂ ਦੇ ਜਿਹੜੇ ਟੀ.ਐੱਲ.ਯੂ ਆ ਝਾਂਕੀ ਆ ਇਹ ਤਿੰਨ ਕਨਸੈਪਟ ਜਿਹੜੇ ਪੰਜਾਬ ਸਰਕਾਰ ਨੇ ਭੇਜੇ ਸੀ ਔਰ ਦੇਸ਼ ਦੀ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਜਮ੍ਹਾਂ ਹੈ ਇਹਨਾਂ ਚ ਕਿਤੇ ਵੀ ਨਾ ਤੇ ਕਿਸੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦੀ ਤਸਵੀਰ ਹੈ ਨਾ ਸਾਡੇ ਨੈਸ਼ਨਲ ਕਨਵੀਨਰ ਔਰ ਦਿੱਲੀ ਦੇ ਮਾਨਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਤਸਵੀਰ ਹੈ ਇਹਦਾ ਮਤਲਬ ਇਹ ਸਪਸ਼ਟ ਹੈ ਕਿ ਜਾਖੜ ਸਾਹਿਬ ਨੇ ਕੱਲ ਝੂਠ ਬੋਲਿਆ ਗੁੰਮਰਾਹ ਕੀਤਾ ਪੰਜਾਬ ਦੇ ਲੋਕਾਂ ਨਾਲ ਦਗਾ ਕਮਾਇਆ ਜਾਂ ਤੇ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਝੂਠ ਬੋਲ ਰਹੀ ਹੈ ਤੇ ਜਾਂ ਫਿਰ ਜਾਖੜ ਸਾਹਿਬ ਝੂਠ ਬੋਲ ਰਿਹਾ ਸਪਸ਼ਟ ਹੋ ਗਿਆ ਹੁਣ ਦਿੱਕਤ ਕੀ ਆ ਸਭ ਤੋਂ ਬੁਨਿਆਦੀ ਸਵਾਲ ਮੈਂ ਹਦਾਲਾ ਤੁਹਾਨੂੰ ਪ੍ਰਿੰਟ ਵੀ ਦਿਖਾਦਾ ਜਰਾ ਇਹਦੇ ਚ ਪੰਜਾਬ ਦਾ ਜਿਹੜਾ ਅਸੀਂ ਆ ਪ੍ਰਿੰਟ ਹੈ ਜਿਹਦੇ ਚ ਗਿੱਧੇ ਪਾਗੜੇ ਤੋਂ ਲੈ ਕੇ ਫੁਲਕਾਰੀ ਕੱਢਦੀਆਂ ਮਾਈ ਭਾਗੋ ਤੇ ਆ ਜਿਹੜਾ ਆ ਸਾਡੇ ਸ਼ਹੀਦ ਜਿਹੜੇ ਆ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਸ਼ਹੀਦ ਨਹੀਂ ਇਹ ਬੇਸਿਕਲੀ ਦੇਸ਼ ਦੇ ਸ਼ਹੀਦ ਹੈ ਇਹ ਗੱਲ ਵੱਖਰੀ ਆ ਕਿ ਜਿਹੜੀ ਭਾਜਪਾ ਨੇ ਦੇਸ਼ ਦੀ ਆਜ਼ਾਦੀ ਦੇ ਸਮੇਂ ਅੰਗਰੇਜ਼ਾਂ ਦਾ ਪੱਖ ਲਿਆ ਜਿਹੜੀ ਭਾਜਪਾ ਨੇ ਕਈ ਸਾਲ ਤੱਕ ਬੇਸਿਕਲੀ ਭਾਜਪਾ ਤੇ ਇੱਕ ਬੱਚਾ ਆਰਐਸਐਸ ਦਾ ਜਿਹੜੇ ਆਰਐਸਐਸ ਨੇ ਕਈ ਦਹਾਕਿਆਂ ਤੱਕ ਤਿਰੰਗੇ ਝੰਡੇ ਨੂੰ ਸਨਮਾਨ ਨਹੀਂ ਦਿੱਤਾ અપਨਾਇਆ ਨਹੀਂ ਉਹਨਾਂ ਦੀ ਘਟੀਆ ਸੋਚ ਦਾ ਪ੍ਰਤੀਕ ਹੈ ਕਿ ਇਹ ਭਗਤ ਸਿੰਘ ਹੋਣਾ ਨੂੰ ਸ਼ਹੀਦ ਨਹੀਂ ਮੰਨਦੇ ਆਫੀਸ਼ੀਅਲ ਦੇਸ਼ ਦੀ ਸਰਕਾਰ ਦੀ ਆਫੀਸ਼ੀਅਲ ਵੈਬਸਾਈਟ ਤੇ ਪੰਜਾਬ ਸਰਕਾਰ ਵੱਲੋਂ ਭੇਜੀਆਂ ਗਈਆਂ ਚਾਂਕੀਆਂ ਤੇ ਕਨਸੈਪਟ ਜਿਹੜੇ ਜਮਾ ਆ ਔਰ ਮੈਂ ਤੁਹਾਨੂੰ ਲਿੰਕ ਵੀ ਦੇ ਦੂੰਗਾ ਅੱਜ ਵੀ ਮੌਜੂਦ ਹੈ ਸੋ ਇਸ ਕਰਕੇ ਇਹ ਸਭ ਤੋਂ ਵੱਡਾ ਝੂਠ ਜਾਖੜ ਸਾਹਿਬ ਨੇ ਬੋਲਿਆ ਦੇਖੋ ਜਿਹੜੇ ਤੇ ਉਹਨਾਂ ਦੇ ਦਿੱਲੀ ਦੇ ਲੀਡਰ ਹੈ ਉਹਨਾਂ ਦੀ ਮਜਬੂਰੀ ਹੈ ਬੇਸ਼ੱਕ ਉਹ ਆਪਣੇ ਆਪ ਨੂੰ ਪੰਜਾਬੀ ਕਹੁੰਦੇ ਆ ਲੇਕਿਨ ਉਹਨਾਂ ਦੀ ਬਜਬੂਰੀਆਂ ਆ ਉਹਨਾਂ ਦੀ ਧੌਣ ਤੇ ਗੋਡਾ ਰੱਖਿਆ ਹੋਇਆ ਭਾਜਪਾ ਨੇ ਕਿਉਂਕਿ ਉੱਤੇ ਗੁਰਦੁਆਰੇ ਕਮੇਟੀਆਂ ਉਹਨਾਂ ਨੇ ਹਵਾਲੇ ਭਾਜਪਾ ਦੇ ਕਰਤੀਆਂ ਉਹਨਾਂ ਤੋਂ ਤੇ ਆਪਾਂ ਉਮੀਦ ਨਹੀਂ ਕਰਦੇ ਜਿਹੜੇ ਦਿੱਲੀ ਦੇ ਲੀਡਰ ਸਾਡੇ ਵੱਡੇ ਬਾਬੇ ਸ਼ਹੀਦ ਬਾਬਿਆਂ ਨੂੰ ਬਾੜ ਮੰਨਣ ਨੂੰ ਤਿਆਰ ਹੈ ਤੇ ਉਹਨਾਂ ਤੋਂ ਤੇ ਅਸੀਂ ਉਮੀਦ ਨਹੀਂ ਕਰਦੇ ਲੇਕਿਨ ਜਾਖੜ ਸਾਹਿਬ ਤੋਂ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਘਟਿਆ ਤੇ ਝੂਠ ਬੋਲਣ ਦੀ ਉਮੀਦ ਨਹੀਂ ਕਰਦੀ ਸੀ ਭਾਜਪਾ ਹੁਣ ਮਸਲਾ ਕੀ ਹੈ ਇਹਦੇ ਪਿੱਛੇ ਇਹਦੇ ਪਿੱਛੇ ਮਸਲਾ ਇਹ ਆ ਭਾਜਪਾ ਦਾ ਆਈਕਨ ਕੋਣ ਹੈ ਭਾਜਪਾ ਦਾ ਆਈਕਨ ਹੈ ਗਿਆ ਮਾਫੀ ਵੀਰ ਉਰਫ ਸਾਬਰਕਰ ਮਾਫੀ ਵੀਰ ਉਰਫ ਵੀਰ ਸਾਬਰਕਰ ਤੇ ਜਿਨ੍ਹਾਂ ਦੇ ਆਈਕਨ ਮਾਫੀ ਵੀਰ ਹੋਣ ਤੇ ਉਹ ਨਾਂ ਤੇ ਕਰਤਾਰ ਸਿੰਘ ਸਰਾਬਾ ਨੂੰ ਚੰਗਾ ਲੱਗਣਾ ਨਾ ਉਹਨਾਂ ਨੂੰ ਉਦਮ ਸਿੰਘ ਚੰਗਾ ਲੱਗਣਾ ਤੇ ਨਾ ਉਹਨਾਂ ਨੂੰ ਸ਼ਹੀਦ ਆਜ਼ਮ ਚੰਗਾ ਲੱਗਣਾ ਨਾ ਉਹਨਾਂ ਨੂੰ ਮਾਈ ਭਾਗੋ ਚੰਗੀ ਲੱਗਣੀ ਆ ਤੇ ਨਾ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਚੰਗਾ ਲੱਗਣਾ ਜਿਨੂੰ ਬੀਬੀਸੀ ਨੇ ਪਿਛਲੇ 500 ਸਾਲ ਚ ਸਭ ਤੋਂ ਮਹਾਨ ਸ਼ਾਸਕ ਜਿਹੜਾ ਡਿਕਲੇਅਰ ਕੀਤਾ ਸੋ ਇਹਨਾਂ ਦੀ ਜਿਹੜੀ ਮਾਨਸਿਕਤਾ ਹੈ ਭਾਜਪਾ ਦੀ ਉਹ ਇਹ ਆ ਜਿਨ੍ਹਾਂ ਦੇ ਆਈਕਨ ਹੀ ਮਾਫੀ ਵੀਰ ਹੋਣ ਉਹ ਦੇਖਦੇ ਅਸਲ ਸ਼ਹੀਦਾਂ ਨੂੰ ਕਿਉਂਕਿ ਮਾਫੀ ਵੀਰਾਂ ਨੇ ਮਾਫੀਆਂ ਮੰਗ ਮੰਗ ਕੇ ਅੰਗਰੇਜ਼ਾਂ ਦਾ ਸਾਥ ਦਿੱਤਾ ਸੀ ਔਰ ਇਹਨਾਂ ਨੇ ਕਈ ਦਹਾਕੇ ਤੱਕ ਤਿਰੰਗੇ ਨੂੰ ਅਪਣਾਇਆ ਨਹੀਂ ਸੀ ਅੱਜ ਨਫਰਤ ਹੀ ਰਾਜਨੀਤੀ ਫਲਾ ਕੇ ਡੈਫੀਨਿਟਲੀ ਇਹ ਸੱਤਾ ਚ ਆ ਗਿਆ ਲੇਕਿਨ ਪੰਜਾਬ ਦੇ ਪ੍ਰਤੀ ਤੇਜ ਦੇ ਸ਼ਹੀਦਾਂ ਦੇ ਪ੍ਰਤੀ ਗਾਹੇ ਬਗਾਹੇ ਇਹਨਾਂ ਦੀ ਜਿਹੜੀ ਨਫ਼ਰਤ ਹੈ ਉਹ ਜ਼ਾਹਿਰ ਹੋ ਜਾਂਦੀ ਹੈ ਤੀਸਰੀ ਗੱਲ ਇੱਕ ਬੜੀ ਇੰਪੋਰਟੈਂਟ ਹੈ ਇਹ ਕਹਿੰਦੇ ਜੀ ਇੱਕ ਮੈਂ ਸੁਣ ਰਿਹਾ ਸੀ ਇਹਨਾਂ ਦੇ ਲੀਡਰ ਦਾ ਕਿ ਪੰਜਾਬ ਨੇ ਜਿਹੜਾ ਵਿਕਸਿਤ ਭਾਰਤ ਦਾ ਕਨਸੈਪਟ ਨਹੀਂ ਭੇਜਿਆ ਸੀ ਹੁਣ ਮੈਂ ਤੁਹਾਡੇ ਸਾਹਮਣੇ ਇਹ ਵੀ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਦੇ ਪ੍ਰਿੰਟ ਆਊਟ ਹੈ ਜਿਹਦੇ ਚ ਗੁਜਰਾਤ ਐਂਡ ਮਹਾਰਾਸ਼ਟਰ ਦੋਨਾਂ ਥਾਵਾਂ ਤੇ ਭਾਰਤ ਪਾਦੀਆਂ ਸਰਕਾਰਾਂ ਗੁਜਰਾਤ ਦੇ ਵੀ ਜਿਹੜਾ ਕਨਸੈਪਟ ਭੇਜਿਆ ਉਹਦੇ 'ਚ ਵੀ ਕੁੜੀਆਂ ਜਿਹੜੀਆਂ ਆ ਗੁਜਰਾਤ ਦਾ ਜਿਹੜਾ ਕਲਚਰ ਹੈ ਗੁਜਰਾਤ ਦਾ ਜਿਹੜਾ ਵਿਰਸਾ ਆ ਉਹੀ ਦਿਖਾਈ ਦੇ ਰਿਹਾ ਹੈ ਹਾਲਾਂਕਿ ਗੁਜਰਾਤ 'ਚ ਕੋਈ ਸ਼ਹੀਦ ਤੇ ਦੇਖਿਆ ਨਹੀਂ ਅਸੀਂ ਰੀਸੈਂਟਲੀ ਫੌਜ 'ਤੇ ਕੋਈ ਸ਼ਹੀਦ ਹੁੰਦਾ ਨਹੀਂ ਲੇਕਿਨ ਅਸੀਂ ਸਾਰਿਆਂ ਦੇ ਜਿਹੜਾ ਵਿਰਸਾ ਸਤਕਾਰ ਕਰਦੇ ਆ ਔਰ ਪਿਛਲੇ 5 ਸਾਲਾਂ ਤੋਂ ਲਗਾਤਾਰ ਮੋਦੀ ਸਾਹਿਬ ਦੀ ਸਰਕਾਰ यूपी ਜਿੱਥੇ ਬੀਜੇਪੀ ਸਰਕਾਰ ਹੈ ਉਤਰਾਖੰਡ ਜਿੱਥੇ ਬੀਜੇਪੀ ਸਰਕਾਰ ਹੈ ਗੁਜਰਾਤ ਜਿੱਥੇ ਬੀਜੇਪੀ ਸਰਕਾਰ ਹੈ ਹਰਿਆਣਾ ਜਿੱਥੇ ਬੀਜੇਪੀ ਸਰਕਾਰ ਹੈ ਇਹ ਸਾਰੀਆਂ ਸਟੇਟਾਂ ਨੂੰ ਲਗਾਤਾਰ 5 ਸਾਲ ਤੋਂ ਇਹਨਾਂ ਨੇ 26 ਜਨਵਰੀ ਦੀ ਪ੍ਰੇਰਤ ਜਗ੍ਹਾ ਦਿੱਤੀ ਆ ਉਹਨਾਂ ਦੀਆਂ ਝਾਂਕੀਆਂ ਨੂੰ ਹਮੇਸ਼ਾ ਜਗ੍ਹਾ ਦਿੱਤੀ ਆ ਲੇਕਿਨ ਪੰਜਾਬ ਨੂੰ ਲਗਾਤਾਰ ਦੂਸਰੀ ਵਾਰ ਜਿਹੜਾ ਇਹਨਾਂ ਨੇ ਬਾਹਰ ਕੀਤਾ ਗੁਜਰਾਤ ਨੇ ਵੀ ਆਪਣਾ ਵਿਰਸਾ ਭੇਜਿਆ ਪੰਜਾਬ ਨੇ ਵਿਰਸੇ ਦੇ ਨਾਲ ਨਾਲ ਆਪਣੇ ਸ਼ਹੀਦ ਭੇਜੇ ਪਪ ਗੁਜ ਪੰਜਾਬ ਨੇ ਵਿਰਸੇ ਦੇ ਨਾਲ ਨਾਲ ਮਹਾਰਾਜਾ ਰਣਜੀਤ ਸਿੰਘ ਦਾ ਟੈਬਲੂ ਭੇਜਿਆ ਤੇ ਆ ਹੁਣ ਮੈਂ ਤੁਹਾਨੂੰ ਗੁਜਰਾ ਗੁਜਰਾਤ ਤੋਂ ਬਾਅਦ ਮਹਾਰਾਸ਼ਟਰ ਦਿਖਾਉਣਾ ਹੈ ਜਿੱਥੇ ਇਹਨਾਂ ਨੇ ਇੱਕ ਚੁਣੀ ਹੋਈ ਸਰਕਾਰ ਨੂੰ ਲੁੱਟਿਆ ਆ ਮਹਾਰਾਸ਼ਟਰ ਦਾ ਕਨਸੈਪਟ ਹੈ ਮਹਾਰਾਸ਼ਟਰ ਦਾ ਜਿਹੜਾ ਟੈਬਲੂ ਆ ਇਹਦੇ ਚ ਸ਼ਿਵਾਜੀ ਮਹਾਰਾਜ ਦਾ ਫੋਟੋ ਹੈ ਇਹ ਚ ਬਾਬਾ ਸਾਹਿਬ ਅੰਬੇਡਕਰ ਦਾ ਫੋਟੋ ਹੈ ਤੇ ਬਾਕੀ ਜਿਹੜੇ ਮਹਾਨ ਸ਼ਹੀਦ ਹੋਏ ਆ ਮਹਾਰਾਸ਼ਟਰ ਨੂੰ ਬਿਲੋਂਗ ਕਰਦੇ ਆ ਤੇ ਆ ਜਿਹੜਾ ਸ਼ਿਵਾਜੀ ਮਹਾਰਾਜ ਤੇ ਆ ਜਿਹੜਾ ਗੁਜਰਾ ਜਿਹੜਾ ਮਹਾਰਾਸ਼ਟਰ ਦਾ ਕਲਚਰ ਹੈ ਹੁਣ ਮੈਨੂੰ ਇਹ ਦੱਸੋ ਜਦੋਂ ਗੁਜਰਾਤ ਔਰ ਮਹਾਰਾਸ਼ਟਰ ਤੇ ਜਿਹੜੀਆਂ ਝਾਕੀਆਂ ਆ ਉਹਨਾਂ ਦੇ ਵਿਰਸੇ ਨੂੰ ਲੈ ਕੇ ਉੱਥੋਂ ਦੇ ਸ਼ਹੀਦਾਂ ਨੂੰ ਲੈ ਕੇ ਐਕਸੈਪਟ ਕੀਤੀਆਂ ਜਾ ਸਕਦੀਆਂ ਲਗਾਤਾਰ 5ਵੇਂ ਸਾਲ ਤੇ ਪੰਜਾਬ ਦੇ ਸ਼ਹੀਦਾਂ ਨਾਲ ਕਿਉਂ ਨਫ਼ਰਤ ਤੇ ਬਾਜਪਾ ਨੂੰ ਪੰਜਾਬ ਨੂੰ ਜਗ੍ਹਾ ਕਿਉਂ ਨਹੀਂ ਦਿੱਤੀ ਜਾ ਰਹੀ 26 ਜਨਵਰੀ ਨੂੰ ਪੰਜਾਬ ਦੀਆਂ ਝਾਕੀਆਂ ਕਿਉਂ ਨਹੀਂ ਐਕਸੈਪਟ ਕੀਤੀਆਂ ਜਾ ਰਹੀਆਂ 26 ਜਨਵਰੀ ਨੂੰ ਇਹਦਾ ਮਤਲਬ ਹੈ ਇਹਦਾ ਬਿਲਕੁਲ ਸਪਸ਼ਟ ਜਿਆ ਮਤਲਬ ਹੈ ਕਿ ਭਾਜਪਾ ਨੂੰ ਪੰਜਾਬ ਪੰਜਾਬੀਆਂ ਔਰ ਸ਼ਹੀਦਾਂ ਨਾਲ ਜਿਨ੍ਹਾਂ ਨੇ ਅਸਲੀ ਲੜਾਈ ਲੜੀ ਆ ਦੇਸ਼ ਦੀ ਆਜ਼ਾਦੀ ਲਈ ਉਹਨਾਂ ਸ਼ਹੀਦਾਂ ਤੋਂ ਚਾਹੇ ਉਹ ਸਰਾਬਾ ਹੋਵੇ ਚਾਹੇ ਉਦਮ ਸਿੰਘ ਹੋਣ ਚਾਹੇ ਭਗਤ ਸਿੰਘ ਹੋਣ ਇਹਨਾਂ ਤੋਂ ਨਫ਼ਰਤ ਕਰਦੀ ਆ ਔਰ ਬਦਕਿਸਮਤੀ ਨਾਲ ਸਭ ਤੋਂ ਮੰਦਭਾਗੀ ਗੱਲ ਇਹ ਆ ਕਿ ਜਾਖੜ ਸਾਹਿਬ ਵਰਗੇ ਬੰਦੇ ਜਿਹੜੇ ਪੰਜਾਬੀ ਪੁੱਤ ਹੋਣ ਦਾ ਦਾਵਾ ਤੇ ਬੜੇ ਕਰਦੇ ਉਹਨਾਂ ਤੇ ਵੀ ਭਾਜਪਾ ਦਾ ਰੰਗ ਜਿਹੜਾ ਆ ਉਹ ਚੜਿਆ ਦਿਖਾਈ ਦਿੱਤਾ ਔਰ ਮੀਡੀਆ ਦੇ ਸਾਹਮਣੇ ਕੋਰਾ ਝੂਠ ਚਿੱਟਾ ਝੂਠ ਕੱਲ ਜਾਖੜ ਸਾਹਿਬ ਨੇ ਬੋਲਿਆ ਕੁਝ ਤਾਂ ਮਜਬੂਰੀਆਂ ਹੋਣਗੀਆਂ यूं ही ਕੋਈ ਬੇਵਫਾ ਨਹੀਂ ਹੋਤਾ ਆ ਜਾਖੜ ਸਾਹਿਬ ਦਾ ਅਸਲੀ ਸਰੂਪ ਹੈ ਔਰ ਇੱਕ ਗੱਲ ਹੋਰ ਮੈਂ ਆਪਣੇ ਮੀਡੀਆ ਦੇ ਸਾਥੀ ਕੁਝ ਸਾਡੇ ਮੀਡੀਆ ਦੇ ਸ਼ਤਕਾਰਯੋਗ ਸਾਥੀਆਂ ਨੇ ਖਬਰਾਂ ਲਾਈਆਂ ਮੈਂ ਉਹਨਾਂ ਨੂੰ ਕਰੂੰ ਕਹੂੰਗਾ ਕਿ ਆ ਮਹਾਰਾਸ਼ਟਰ ਦੀਆਂ ਝਾਕੀਆਂ ਦਾ ਕਨਸੈਪਟ ਜਿਹੜਾ ਭਾਰਤ ਸਰਕਾਰ ਦੀ ਵੈਬਸਾਈਟ ਤੇ ਮੌਜੂਦ ਹੈ ਆ ਗੁਜਰਾਤ ਦੀਆਂ ਝਾਕੀਆਂ ਦਾ ਕਨਸੈਪਟ ਜਿਹੜਾ ਭਾਰਤ ਸਰਕਾਰ ਦੀ ਵੈਬਸਾਈਟ ਤੇ ਮੌਜੂਦ ਹੈ ਤੇ ਆ ਪੰਜਾਬ ਦੀਆਂ ਝਾਕੀਆਂ ਦਾ ਕਨਸੈਪਟ ਇਹ ਵੀ ਭਾਰਤ ਸਰਕਾਰ ਦੀਆਂ ਵੈਬਸਾਈਟ ਤੇ ਮੌਜੂਦ ਹੈ ਤੇ ਉਹਨਾਂ ਨੇ ਫੇਰ ਵੀ ਜਿਹੜਾ ਆ ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਹਰਵਿੰਦ ਕੇਜਰੀਵਾੜ ਜੀ ਨੂੰ ਲੈ ਕੇ ਗਲਤ ਖਬਰਾਂ ਲਾਈਆਂ ਕਿਹਾ ਉਹ ਮੀਡੀਆ ਦੇ ਸਾਥੀ ਕਿਹਾ ਉਹ ਜਰਨਲਿਸਟ ਇਸ ਸੁਧਾਰ ਕਰਨਗੇ ਅੱਜ ਜਦੋਂ ਮੈਂ ਤੁਹਾਡੇ ਸਾਹਮਣੇ ਸਬੂਤ ਰੱਖਤੇ ਕਿ ਪੰਜਾਬ ਨਾਲ ਵਿਤਕਰਾ ਕੀਤਾ ਪੰਜਾਬ ਭਾਜਪਾ ਨੇ ਪੰਜਾਬ ਨਾਲ ਧੋਖਾ ਕੀਤਾ ਭਾਜਪਾ ਨੇ ਪੰਜਾਬ ਨਾਲ ਡਿਸਕ੍ਰਿਮੀਨੇਸ਼ਨ ਕੀਤੀ ਭਾਜਪਾ ਨੇ ਕਿਆ ਉਹ মিডিਆ ਦੇ ਸਾਥੀ ਅੱਜ ਦੂਰਸਤ ਕਰਕੇ ਆਪਣੀ ਖਬਰ ਲਾਉਣਗੇ ਜਿਹਦੇ ਚ ਕਿਤੇ ਵੀ ਸੁਵਾ ਸਾਡੇ ਵਿਰਸੇ ਤੋਂ ਸੁਵਾ ਸਾਡੇ ਸੂਰਬੀਰਾ ਤੋਂ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲੜੀ ਪੰਜਾਬ ਇਕੱਲੇ ਦੀ ਨਹੀਂ ਦੇਸ਼ ਦੀ ਆਜ਼ਾਦੀ ਲੜੀ ਆਜ਼ਾਦੀ ਦੀ ਲੜਾਈ ਲੜੀ ਤੇ ਮਹਾਰਾਜਾ ਰਣਜੀਤ ਸਿੰਘ ਦਾ ਕਨਸੈਪਟ ਤੇ ਮਾਈ ਭਾਗੂ ਊਮਨ ਏਮਪਾਵਰਮੈਂਟ ਸੰਘਾਰ ਨੂੰ ਪੰਜਾਬ ਦੀ ਅਗਵਾਈ ਚ ਕਿਸਾਨਾਂ ਨੇ ਮੂੰਹ ਤੋੜ ਜਵਾਬ ਦਿੱਤਾ ਇਹ ਨਫ਼ਰਤ ਹੈ ਨਾ ਔਰ ਨਫ਼ਰਤ ਇਸ ਹੱਦ ਤੱਕ ਹੈ ਕੀ ਅਫੀਸ਼ੀਅਲ ਭਾਰਤ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਮੌਜੂਦ ਜਿਹੜੀਆਂ ਸਾਰਾ ਸਬੂਤ ਹੈ ਉਸ ਤੇ ਬਾਵਜੂਦ ਵੀ ਜਿਹੜਾ ਜਾਖੜ ਸਾਹਿਬ ਆ ਕੇ ਝੂਠ ਬੋਲ ਰਿਹਾ ਹੈ ਔਰ ਮੀਡੀਆ ਦੇ ਸਾਹਮਣੇ ਪ੍ਰੈਸ ਕਾਨਫਰੰਸ ਕਰਕੇ ਝੂਠ ਬੋਲਿਆ ਜਾ ਰਿਹਾ ਸੋ ਅੱਜ ਮੈਂ ਤੁਹਾਡੇ ਸਾਹਮਣੇ ਸਿਰਫ ਇਹੀ ਕਹਿਣਾ ਚਾਹੁੰਦਾ ਸੀ ਕਿ ਗੁਜਰਾਤ ਯੂਪੀ ਉਤਰਾਖੰਡ ਹਰਿਆਣੇ ਨੂੰ ਲਗਾਤਾਰ 5 ਸਾਲ ਤੋਂ 26 ਜਨਵਰੀ ਦੀ ਪਰੇਟ ਚ ਜਗ੍ਹਾ ਮਿਲ ਰਹੀ ਆ ਤੇ ਪੰਜਾਬ ਜਿਹਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਅਰ ਸਟਿਲ ਟੂਡੇ ਸਟਿਲ ਟੂਡੇ ਤੇਹ ਦੀਆਂ ਸਰਹੱਦਾਂ 'ਚ ਸਭ ਤੋਂ ਵੱਧ ਅਗਰ ਕੁਰਬਾਨੀਆਂ ਕੋਈ ਦਿੰਦਾ ਹੈ ਉਹ ਪੰਜਾਬੀ ਦਿੰਦੇ ਆ ਉਸ ਦੇ ਬਾਵਜੂਦ ਵੀ ਪੰਜਾਬ ਦੇ ਸੂਰਬੀਰਾਂ ਦੀਆਂ ਝਾਂਕੀਆਂ ਨੂੰ ਬਾਹਰ ਕੱਢਣਾ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਹੈ ਔਰ ਉਸ ਸਾਜ਼ਿਸ਼ ਦਾ ਵੱਡਾ ਹਿੱਸਾ ਜਿਹੜਾ ਸਾਨੂੰ ਨਹੀਂ ਸੀ ਕਿ ਪੰਜਾਬ ਭਾਜਪਾ ਜਿੱਤਰਾ ਪਾਣੀ ਦੇ ਉੱਤੇ ਡਰਾਮਾ ਕਰਦੀ ਸ਼ਾਇਦ ਚਾਕੀਆਂ ਉੱਤੇ ਵੀ ਕਿਤੇ ਨਾ ਕਿ ਤੇਰੇ ਡਰਾਮੇ ਬਾਜੀ ਵਾਸਤੇ ਹੀ ਪੰਜਾਬ ਦਾ ਪੱਖ ਲਊਗੀ ਲੇਕਿਨ ਕੱਲ ਜਾਖੜ ਸਾਹਿਬ ਨੇ ਜਿਸ ਤਰੀਕੇ ਨਾਲ ਝੂਠ ਬੋਲਿਆ ਅੱਜ ਮੈਂ ਇਹਨਾਂ ਨੂੰ ਐਕਸਪੋਜ਼ ਕੀਤਾ ਹੈ ਉਹ ਮਾਫੀ ਮੰਗਣ ਪੰਜਾਬ ਤੋਂ ਪੰਜਾਬ ਦੇ ਲੋਕਾਂ ਤੋਂ ਔਰ ਮੋਦੀ ਸਾਹਿਬ ਦੇ ਘਰ ਦੇ ਬਾਹਰ ਧਰਨਾ ਲਾਉਣ ਪੰਜਾਬ ਭਾਜਪਾ ਜਾ ਕੇ ਕਿ ਤੁਸੀਂ ਪੰਜਾਬ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ